ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਅ, ਦੇਖੋ, UK ਦੇ ਜਿਹੜੇ ਵਰਕ ਪਰਮਿਟ ਆ, ਕਿਸੇ ਨੇ ਵੀ ਅਪਲਾਈ ਕਰਾਉਣਾ ਹੈ, ਕਿਸੇ ਨੂੰ ਵੀ ਅਪਲਾਈ ਕਰਾਉਣ 'ਚ ਹੈਲਪ ਚਾਹੀਦੀ ਹੈ ਜਾਂ ਕੋਈ ਜਾਣਕਾਰੀ ਚਾਹੀਦੀ ਹੈ, ਕਿਸੇ ਵੀ ਤਰ੍ਹਾਂ ਦੀ ਐਡਵਾਈਸ ਚਾਹੀਦੀ ਆ, ਉਹ ਇੰਸਟਾ 'ਤੇ ਸੰਪਰਕ ਕਰ ਸਕਦਾ ਆ। ਤੇ ਜੇ ਤੁਸੀਂ ਅਪਲਾਈ ਕਰਾਉਣਾ ਆ ਤਾਂ ਵੀ ਤੁਸੀਂ ਜਦੋਂ ਫਾਈਨਲ ਡਿਸੀਜਨ ਲੈਂਦੇ ਆ ਤੇ ਮੈਂ ਤਾਂ ਹੀ ਤੁਹਾਨੂੰ WhatsApp ਆਪਣੇ ਆਪਣੇ ਨੰਬਰ ਸੈਂਡ ਕਰੂੰਗਾ। ਵੈਸੇ ਤੁਸੀਂ ਇੰਸਟਾ 'ਤੇ ਵੀਡੀਓ ਕਾਲ ਕਰ ਸਕਦੇ ਹੋ, ਇੰਸਟਾ 'ਤੇ ਸਾਰੀ ਗੱਲਬਾਤ ਕਰ ਸਕਦੇ ਹੋ। ਜਦੋਂ ਤੁਸੀਂ ਫਾਈਨਲ ਡਿਸੀਜਨ ਲੈ ਲੈਂਦੇ ਆ, ਫਿਰ ਮੈਂ ਤੁਹਾਨੂੰ ਆਪਣੇ WhatsApp number ਜਿਹੜਾ ਉਹ ਸੈਂਡ ਕਰ ਦਊਂਗਾ, ਠੀਕ ਹੈ ਜੀ। ਤੇ ਬਾਕੀ ਅੱਜ ਜਿੱਦਾਂ ਐਗਰੀਕਲਚਰ ਦਾ ਹੋ ਗਿਆ, ਫਰੂਟ ਪੈਕਿੰਗ ਦਾ ਹੋ ਗਿਆ, ਗਰੋਸਰੀ ਸ਼ਾਪ ਦਾ ਹੋ ਗਿਆ, ਟੇਕਵੇ ਦਾ ਹੋ ਗਿਆ, ਰੈਸਟੋਰੈਂਟ ਦਾ ਹੋ ਗਿਆ, ਸਲੂਨ ਦਾ ਹੋ ਗਿਆ, ਪਾਰਲਰ ਦਾ ਹੋ ਗਿਆ ਜਾਂ ਕਿਸੇ ਹੋਟਲ ਲਾਈਨ ਦਾ ਹੋ ਗਿਆ, ਤੇ ਇਸ ਤਰ੍ਹਾਂ ਦੇ ਕਾਫੀ ਵਰਕ ਪਰਮਿਟ ਆ। ਪਰ ਇਹ ਆ ਕਿ ਜਿੱਥੋਂ ਵੀ ਤੁਸੀਂ ਅਪਲਾਈ ਕਰਾਉਣਾ ਆ, ਉਹ ਇਸ ਚੀਜ਼ ਦੀ ਜ਼ਿੰਮੇਵਾਰੀ ਲੈਣੀ ਚਾਹੀਦੀ ਆ ਕਿ ਜਿਸ ਕੰਪਨੀ 'ਚ ਤੁਹਾਨੂੰ ਭੇਜ ਰਹੇ ਆ, ਉਸ ਕੰਪਨੀ ਤੁਹਾਨੂੰ ਹੰਡਰਡ ਪਰਸੈਂਟ ਕੰਮ ਦੇਵੇ, ਠੀਕ ਹੈ ਜੀ। ਇਹ ਚੀਜ਼ ਬਹੁਤ ਜ਼ਰੂਰੀ ਆ। ਤੇ ਦੇਖੋ, ਅਸੀਂ ਜਿਸ ਕੰਪਨੀ 'ਚ ਤੁਹਾਡਾ ਅਪਲਾਈ ਕਰਾਉਣ 'ਚ ਹੈਲਪ ਕਰੀਦੀ ਆ, ਇਹ ਸ਼ੋਰ ਹੁੰਦਾ ਕਿ ਕੰਪਨੀ ਤੁਹਾਨੂੰ ਹੰਡਰਡ ਪਰਸੈਂਟ ਕੰਮ ਦੇਊਗੀ। ਤੁਹਾਨੂੰ ਇੱਥੇ ਆ ਕੇ ਖੱਜਲ ਖੁਆਰੀ ਹੋਣ ਦੀ ਲੋੜ ਨਹੀਂ ਤੇ ਨਾ ਇੱਥੇ ਆ ਕੇ ਕੰਮ ਲੱਭਣ ਦੀ ਲੋੜ ਆ ਤੇ ਨਾ ਇੱਥੇ ਆ ਕੇ ਤੁਸੀਂ ਇੱਥੇ ਨਵੀਆਂ ਸਪਾਂਸਰਾਂ ਲੱਭਣੀਆਂ ਜਾਂ ਵੀਜ਼ੇ ਕੈਂਸਲ ਹੋਣ ਦਾ ਡਰ ਆ, ਠੀਕ ਹੈ ਜੀ। ਤੇ ਅਸੀਂ ਸਿਰਫ ਤੁਹਾਡੇ ਤੋਂ ਜਿਹੜੀ ਇੱਥੇ ਸਪਾਂਸਰ ਕੋਸ ਲੈਟਰ ਅਪਲਾਈ ਕਰਨੀ ਆ, ਉਹ ਉਹਦੀ ਹੈਲਪ ਕਰਨੀ, ਉਹਦੀ ਜੋ ਫੀਸ ਆ ਉਹ ਕਰਨੀ ਆ। ਬਾਕੀ ਇੰਡੀਆ ਦਾ ਸਾਰਾ ਖਰਚਾ ਏ ਤੋਂ ਲੈ ਕੇ ਜ਼ੈਡ ਤੱਕ ਤੁਸੀਂ ਆਪ ਆਪਣੇ ਹੱਥੀਂ ਕਰਨਾ। ਅਸੀਂ ਇੱਕ ਰੁਪਈਆ ਨਹੀਂ ਲੈਣਾ, ਇੱਕ ਵੀ ਰੁਪਈਆ ਨਹੀਂ ਲੈਣਾ। ਐਮਬੈਸੀ ਫੀਸ ਤੋਂ ਲੈ ਕੇ ਜਿੱਥੋਂ ਫਾਈਲ ਰੈਡੀ ਕਰਾਉਣੀ ਆ, ਇੰਸ਼ੋਰੈਂਸ, ਟਿਕਟ, ਐਨ ਐਸ, ਹਰ ਇੱਕ ਚੀਜ਼ ਤੁਸੀਂ ਆਪ ਆਪਣੇ ਹੱਥੀਂ ਕਰਨਾ ਆ, ਠੀਕ ਹੈ ਜੀ। ਜਿੰਨਾ ਵੀ ਖਰਚਾ ਆ ਗਿਆ ਤੁਸੀਂ ਖੁਦ ਕਰਨਾ, ਅਸੀਂ ਇੱਕ ਰੁਪਈਆ ਨਹੀਂ ਲੈਣਾ, ਠੀਕ ਹੈ ਜੀ। ਅਸੀਂ ਸਿਰਫ ਇੱਥੇ ਤੁਹਾਨੂੰ ਸਪਾਂਸਰ ਅਪਲਾਈ ਕਰਨ 'ਚ ਹੈਲਪ ਕਰਨੀ ਆ, ਉਹਦੀ ਜੋ ਫੀਸ ਆ ਉਹ ਕਰਨੀ ਆ, ਬਾਕੀ ਸਾਰਾ ਖਰਚਾ ਤੁਸੀਂ ਆਪ ਕਰਨਾ ਆ। ਬਾਕੀ ਮੇਰੇ ਨਾਲ ਇੰਸਟਾ 'ਤੇ ਗੱਲ ਕਰੋ, WhatsApp 'ਤੇ ਗੱਲ ਕਰੋ, ਵੀਡੀਓ ਕਾਲ ਕਰੋ, ਮੈਂ ਖੁਦ ਗੱਲ ਕਰਦਾ ਆ। ਨਾ ਮੇਰਾ ਕੋਈ ਫੈਮਿਲੀ ਮੈਂਬਰ, ਭੈਣ ਭਰਾ, ਨਾ ਮੇਰਾ ਕੋਈ ਯਾਰ ਦੋਸਤ, ਨਾ ਕੋਈ ਮੈਂ ਸਟਾਫ ਰੱਖਿਆ ਆ ਮੂਹਰੇ ਗੱਲ ਕਰਨ ਵਾਸਤੇ, ਨਾ ਕਿਸੇ ਨੂੰ ਮੈਂ ਏਅਰਪੋਰਟ ਤੋਂ ਲੈਣ ਜਾਂਦਾ ਆ, ਨਾ ਕਿਸੇ ਦਾ ਵੀਜ਼ਾ ਅਪਲਾਈ ਕਰਨ ਵਾਸਤੇ ਐਮਬੈਸੀ ਜਾਂਦਾ ਆ, ਠੀਕ ਹੈ ਜੀ। ਜਦੋਂ ਵੀ ਤੁਸੀਂ ਕਾਲ ਕਰੋਗੇ ਮੈਂ ਹੀ ਗੱਲ ਕਰਨੀ, ਮੈਂ ਹੀ ਚੱਕਣਾ ਆ। ਤੇ ਜੇ ਤੁਹਾਨੂੰ ਕੋਈ ਕਹਿੰਦਾ ਆ ਕਿ ਚੀਮਾ ਭਾਜੀ ਹੈ ਨਹੀਂ, ਉਹ ਕਿਤੇ ਗਏ, ਏਅਰਪੋਰਟ 'ਤੇ ਗਏ ਆ ਜਾਂ ਕਿਸੇ ਬੰਦੇ ਲੈਣ ਗਏ ਆ ਜਾਂ ਐਮਬੈਸੀ ਗਏ ਆ, ਮੈਂ ਕਿਤੇ ਨਹੀਂ ਜਾਂਦਾ, ਠੀਕ ਹੈ ਜੀ। ਤੇ ਜਿਹੜੀ ਵੀ ਗੱਲ ਕਰਨੀ ਆ ਮੈਂ ਤੁਹਾਡੇ ਨਾਲ ਸਿੱਧੇ ਕਰਨੀ ਆ, ਕੋਈ ਵਿੱਚ ਬੰਦਾ ਨਹੀਂ ਹੈਗਾ, ਠੀਕ ਹੈ ਜੀ। ਨਾ ਮੇਰਾ ਫੋਨ ਸੁਣਨ ਵਾਸਤੇ, ਨਾ ਮੇਰੀ ਇੰਸਟਾ 'ਤੇ ਗੱਲ ਕਰਨ ਵਾਸਤੇ ਕੋਈ ਨਹੀਂ ਹੈਗਾ। ਤੇ ਬਾਕੀ ਫੇਕ ਆਈਡੀਆਂ ਵਾਲਿਆਂ ਤੋਂ ਵੀ ਜ਼ਰੂਰ ਬਚਣਾ, ਠੱਗਾਂ ਚੋਰਾਂ ਤੋਂ, ਕਿਉਂਕਿ ਇਸ ਕਰਕੇ ਮੈਂ ਇਹ ਛੋਟੀ ਜਿਹੀ ਜਾਣਕਾਰੀ ਦਿੱਤੀ ਸੀ। ਬਾਕੀ thank you, ਆਪਣਾ ਖਿਆਲ ਰੱਖਿਓ। ਜਿਹਨੇ ਅਪਲਾਈ ਕਰਾਉਣਾ ਸੰਪਰਕ ਕਰ ਸਕਦੇ ਆ।